Mansa ਜ਼ਿਲ੍ਹਾ ਦੇ ਸਿਹਤ ਅਫਸਰ ਡਾਕਟਰ ਰਣਜੀਤ ਸਿੰਘ ਰਾਏ ਦੀ ਅਗਵਾਈ ਦੇ ਹੇਠ ਤਿਉਹਾਰਾਂ ਦੇ ਮੱਦੇਨਜ਼ਰ ਸਿਹਤ ਵਿਭਾਗ ਦੀ ਟੀਮ ਅਤੇ ਡੀਐਸਪੀ ਵਿਜੀਲੈਂਸ ਦੇ ਨਾਲ ਮਾਨਸਾ ਦੇ ਵਿੱਚ ਜੁਆਇੰਟ ਰੇਡ ਕਰਦੇ ਹੋਏ ਖਾਣ ਵਾਲੀਆਂ ਵਸਤੂਆਂ ਦੇ ਸੈਂਪਲ ਲਏ ਗਏ। ਇਸ ਮੌਕੇ ਤੇ ਗੱਲਬਾਤ ਕਰਦਿਆਂ ਸਿਹਤ ਅਫਸਰ ਨੇ ਦੱਸਿਆ ਹੈ ਕਿ ਟੀਮ ਵੱਲੋਂ ਪਿੰਡ ਨੰਗਲ, ਕੋਟ ਧਰਮੂ ਅਤੇ ਸ਼ਹਿਰ ਮਾਨਸਾ ਦੇ ਵੱਖ-ਵੱਖ ਦੁਕਾਨਾਂ ਦਾ ਦੌਰਾ ਕੀਤਾ ਗਿਆ, ਜਿੱਥੇ ਕਿ ਬਰਫੀ, ਖੋਆ, ਚਮਚਮ, ਮਿਲਕ ਕੇਕ ਆਦਿ ਦੇ ਸੈਂਪਲ ਲਏ ਗਏ ਨੇ। ਉਹਨਾਂ ਨੇ ਕਿਹਾ ਕਿ ਖਾਣ ਪੀਣ ਦੀਆਂ ਵਸਤੂਆਂ ਦੇ ਵਿੱਚ ਮਿਲਾਵਟ ਕਰਨ ਵਾਲੇ ਦੁਕਾਨਦਾਰਾਂ ਦੇ ਖਿਲਾਫ ਫੂਡ ਸੇਫਟੀ ਅਤੇ ਸਟੈਂਡਰਡ ਐਕਟ 2006 ਦੇ ਅਧੀਨ ਸਖਤ ਕਾਰਵਾਈ ਕੀਤੀ ਜਾਏਗੀ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮਿਠਾਈ ਖਰੀਦਣ ਸਮੇਂ ਮਿਠਾਈ ਬਣਾਉਣ ਲਈ ਵਰਤੀ ਗਈ ਸਮੱਗਰੀ ਬਾਰੇ ਦੁਕਾਨਦਾਰ ਤੋਂ ਪੁੱਛਣਾ ਲਾਜ਼ਮੀ ਬਣਾਇਆ ਜਾਵੇ। ਉਹਨਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਕਿਹਾ ਕਿ ਹਾਲ ਹੀ ਦੇ ਵਿੱਚ ਮਾਨਸਾ ਦੇ ਇੱਕ ਦੁਕਾਨਦਾਰ ਵੱਲੋਂ ਸੋਸ਼ਲ ਮੀਡੀਆ ਤੇ ਸਸਤੀ ਮਿਠਾਈ ਸੰਬੰਧੀ ਇੱਕ ਪੋਸਟ ਪਾਈ ਗਈ ਸੀ, ਜਿਸ ਸੰਬੰਧੀ ਟੀਮ ਵੱਲੋਂ ਜਾ ਕੇ ਚੈਕਿੰਗ ਕੀਤੀ ਗਈ। ਮਿਠਾਈ ਸੁੱਕੇ ਦੁੱਧ ਅਤੇ ਸੂਜੀ ਤੋਂ ਬਣੀ ਹੋਈ ਸੀ, ਜਿਸ ਤੇ ਮੌਕੇ ਤੇ ਸੈਂਪਲ ਵੀ ਲਏ ਗਏ ਨੇ ਅਤੇ ਉਸ ਨੂੰ ਜਾਂਚ ਦੇ ਲਈ ਭੇਜਿਆ ਗਿਆ। ਉਹਨਾਂ ਨੇ ਦੁਕਾਨਦਾਰਾਂ ਨੂੰ ਸਾਫ਼ ਸਫਾਈ, ਸਿਰ ਢੱਕ ਕੇ ਰੱਖਣ, ਹੱਥਾਂ ਦੇ ਵਿੱਚ ਦਸਤਾਨੇ ਪਾ ਕੇ ਅਤੇ ਰੰਗ ਵਾਲੀਆਂ ਮਿਠਾਈਆਂ ਨਾ ਵੇਚਣ ਤੋਂ ਗੁਰੇਜ਼ ਕਰਨ ਦੇ ਲਈ ਕਿਹਾ। ਲਏ ਗਏ ਸੈਂਪਲ ਚੈਕਿੰਗ ਦੇ ਲਈ ਫੂਡ ਲੈਬੋਰੇਟਰੀ ਖਰੜ ਵਿੱਚ ਭੇਜੇ ਗਏ ਨੇ। ਇਸ ਤਰ੍ਹਾਂ ਦੀ ਰਿਪੋਰਟ ਸਾਹਮਣੇ ਆਏਗੀ, ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ।
ਮੈਂ ਡਾਕਟਰ ਰਣਜੀਤ ਸਿੰਘ ਰਾਏ, ਜ਼ਿਲ੍ਹਾ ਸਿਹਤ ਅਫਸਰ ਮਾਨਸਾ। ਅੱਜ ਸਾਡੀ ਵਿਜੀਲੈਂਸ ਡਿਪਾਰਟਮੈਂਟ ਮਾਨਸਾ ਦੀ ਜੁਆਇੰਟ ਜਿਹੜੀ ਹੈਗੀ ਹੈ ਰੇਡ ਹੋਈ ਹੈ ਮਾਨਸਾ ਦੇ ਵਿੱਚ, ਜਿਹਦੇ ਵੱਖ-ਵੱਖ ਜਗ੍ਹਾ ਤੋਂ ਅਸੀਂ ਖੋਏ ਦੇ ਸੈਂਪਲ ਲਏ ਹੈ। ਇਹ ਸੈਂਪਲ ਇੱਥੋਂ ਲੈ ਕੇ ਅਸੀਂ ਖਰੜ ਲੈਬ ਨੂੰ ਭੇਜ ਦਾਂਗੇ। ਉੱਥੋਂ ਜਿਹੜਾ ਇਹਦਾ ਜੋ ਵੀ ਰਿਜ਼ਲਟ ਆਊਗਾ, ਐਕਟ ਦੇ ਹਿਸਾਬ ਨਾਲ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਊਗੀ। ਤੇ ਬਾਕੀ ਜਿਹੜਾ ਹੈਗਾ ਅਸੀਂ ਸ਼ਹਿਰ ਮਾਨਸਾ ਵਾਸੀਆਂ ਨੂੰ ਇਹ ਵੀ ਕਹਿੰਦੇ ਆ ਵੀ ਸਾਰੇ ਆਪਣੇ ਜਿਹੜੇ ਹੈਗੇ ਆ ਟੋਪੀਆਂ ਪਾ ਕੇ ਰੱਖਣ, ਮਾਸਕ ਲਾ ਕੇ ਰੱਖਣ ਹਲਵਾਈਆਂ ਨੂੰ, ਤੇ ਜਿਹੜੇ ਖਾਣ ਪੀਣ ਦਾ ਕੰਮ ਗਲਵਜ਼ ਪਾ ਕੇ ਰੱਖਣ, ਸਾਫ਼ ਸੁਥਰੇ ਕੱਪੜੇ ਪਾਉਣ, ਤਾਂ ਜੋ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਬਾਕੀ ਜੇ ਕਿਸੇ ਨੂੰ ਗਲਤ ਚੀਜ਼ ਵੀ ਮਿਲਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਜ਼ਿਲ੍ਹਾ ਸਿਹਤ ਅਫਸਰ ਨਾਲ, ਤੇ ਸਾਡੇ ਫੂਡ ਇੰਸਪੈਕਟਰ ਵੀ ਮੇਰੇ ਨਾਲ ਨੇਗੇ। ਇਹੀ ਲੋਕਾਂ ਨੂੰ ਅਪੀਲ ਹੈ ਸਰ।
ਹਾਂ, ਅਸੀਂ ਇਹਨਾਂ ਨਾਲ ਰਲ ਕੇ ਵੀ ਅੱਜ ਚੈਕਿੰਗ ਕੀਤੀ ਹੈ। ਵੈਸੇ ਸਾਡੀ Commissioner Food and Drug ਵੱਲੋਂ ਸਾਨੂੰ ਦਿੱਤਾ ਗਿਆ ਜੋ ਟਾਰਗੇਟ ਨੇ, ਅਸੀਂ ਉਹ ਤੋਂ ਵੱਧ ਅਸੀਂ ਲਗਭਗ 40 ਸੈਂਪਲ ਲੈ ਲਏ ਨੇ ਤੇ ਇਸ ਦੇ ਵਿੱਚ ਅਸੀਂ ਖੋਆ, ਚਾਂਦੀ ਦਾ ਵਰਕ ਜਿਹੜਾ ਉਹਦੇ ਤੇ ਲੱਗਦਾ ਜਾਂ ਜਿਹੜੇ ਰੰਗ ਹੈ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ ਤੇ ਲਗਭਗ ਅਸੀਂ ਸਾਰਾ ਡਿਸਟ੍ਰਿਕਟ ਨੂੰ ਅਸੀਂ ਕਵਰ ਕਰ ਰਹੇ ਹਾਂ।
ਸਰ, ਕਈ ਵਾਰੀ ਪਬਲਿਕ ਦੀ ਕੋਈ ਸ਼ਿਕਾਇਤ ਹੁੰਦੀ ਹੈ ਜਾਂ ਕੋਈ ਬੰਦਾ ਅਣਗਹਿਲੀ ਕਰਦਾ ਹੁੰਦਾ, ਕੋਈ ਕਾਰਵਾਈ ਕੀਤੀ ਜਾਂਦੀ ਡਿਪਾਰਟਮੈਂਟ ਵੱਲੋਂ?
ਹਾਂਜੀ, ਸਾਡਾ ਹੁੰਦਾ ਕਿ ਅਸੀਂ 24 ਘੰਟੇ ਦੇ ਅੰਦਰ ਜੇ ਕੋਈ ਕੰਪਲੇਂਟ ਆਉਂਦੀ ਹੈ, ਅਸੀਂ ਉਹਨੂੰ ਰਿਜ਼ੋਲਵ ਕੀਤਾ ਜਾਵੇ ਤੇ ਉਹਦੇ ਤੇ ਐਕਸ਼ਨ ਵੀ ਲਿਆ ਜਾਵੇ ਤੇ ਜੇ ਕੋਈ ਮਤਲਬ ਸੈਂਪਲ ਫੇਲ ਪਾਇਆ ਜਾਂਦਾ ਜਾਂ ਫੂਡ ਸੇਫਟੀ ਐਕਟ ਦੀ ਉਲੰਘਣਾ ਕਰਦਾ ਜਾਂਦਾ, ਅਸੀਂ ਉਹਦੇ ਤੇ ਬਣਦੀ ਕਾਰਵਾਈ ਕਰਦੇ ਹਾਂ।
ਦੀਵਾਲੀ ਦੇ ਤਿਉਹਾਰ ਨੂੰ ਮੱਦੇਨਜ਼ਰ ਪਬਲਿਕ ਨੂੰ ਤੇ ਇਹਨਾਂ ਦੁਕਾਨਦਾਰਾਂ ਨੂੰ ਕੀ ਅਪੀਲ ਕਰਦੇ ਹੋ?
ਪਬਲਿਕ ਨੂੰ ਅਸੀਂ ਇਹੀ ਅਪੀਲ ਕਰਾਂਗੇ ਕਿ ਉਹ ਸਾਫ਼ ਸੁਥਰੇ ਨੂੰ ਹੀ ਬੜ੍ਹਾਵਾ ਦੇਣ ਤੇ ਘੱਟ ਤੋਂ ਘੱਟ ਰੰਗ ਵਾਲੀਆਂ ਮਿਠਾਈਆਂ ਖਾਣ ਦੇ ਵੱਲ ਧਿਆਨ ਦੇਣ ਤੇ ਅਸੀਂ ਹਲਵਾਈਆਂ ਨੂੰ ਵੀ ਇਹੀ ਕਹਾਂਗੇ ਵੀ ਸਾਫ਼ ਸੁਥਰੇ ਰੱਖਣ ਆਪਣੀ ਜਗ੍ਹਾ ਨੂੰ ਤੇ ਹਮੇਸ਼ਾ ਮਿਠਾਈਆਂ ਢੱਕ ਕੇ ਰੱਖਣ ਤੇ ਆਪਣੇ ਸਿਰ ਤੇ ਕੈਪ ਵਗੈਰਾ ਪਾ ਕੇ ਤੇ ਗਲਵਜ਼ ਪਾ ਕੇ ਕੰਮ ਕਰਨ।